ਜਦੋਂ ਕੰਠ ਦੇ ਵਿੱਚੋਂ ਧਿਆਨ ਦੀ ਅਵਸਥਾ ਆਏਗੀ ਸਾਡੀ, ਫਿਰ ਅੱਗੇ ਪਹਿਲੀ ਅਵਸਥਾ ਕਿਹੜੀ ਸੀ ਜੀ? ਅਸੀਂ ਬੋਲ ਬੋਲ ਕੇ ਸੁਣਨਾ ਸ਼ੁਰੂ ਕੀਤਾ। ਦੂਜੀ ਅਵਸਥਾ ਸਾਡਾ ਮਨ ਟਿਕਣ ਲੱਗ ਗਿਆ। ਮਨ ਨੇ ਸਾਡੇ ਬੁੱਧੀ ਨੂੰ ਕਿਹਾ ਕਿ ਭਾਈ ਚੁੱਪ ਕਰਾ, ਤੂੰ ਮੂੰਹ ਨੂੰ ਚੁੱਪ ਕਰਾ ਦੇ। ਅੰਦਰੋਂ ਇਸ਼ਾਰਾ ਆਇਆ, ਮੁਖ ਸਾਡਾ ਚੁੱਪ ਹੋ ਗਿਆ। ਇਹ ਦੂਜਾ ਸੀ। ਤੀਸਰਾ ਬਈ ਹੁਣ ਬੁੱਲ੍ਹ ਵੀ ਨਹੀਂ ਹਿੱਲਣੇ ਚਾਹੀਦੇ। ਚੌਥਾ ਸਾਡੇ ਕੰਠ ਦੇ ਵਿੱਚ ਚਲਾ ਗਿਆ, ਮੁਖ ਵੀ ਬੰਦ, ਬੁੱਲ੍ਹ ਵੀ ਹਿੱਲਣੋਂ ਹਟ ਗਏ, ਅੱਖਾਂ ਬੰਦ ਹੈ, ਗਰਦਨ ਲਟਕ ਗਈ ਹੈ, ਕੋਈ ਸੋਝੀ ਨਹੀਂ, ਜਾਗਦੇ ਹੋ ਕਿ ਸੁੱਤੇ ਪਏ ਹੋ, ਪਰ ਆਨੰਦ ਦੇ ਵਿੱਚੋਂ। ਚੌਥਾ ਕਿ ਤੁਸੀਂ ਹੁਣ ਹਾਈਵੇ 'ਤੇ ਚੜ੍ਹ ਗਏ ਹੋ ਔਰ ਤੁਹਾਡਾ ਧਿਆਨ ਲੱਗੇਗਾ ਗੁਰੂ ਪਿਆਰਿਓ। ਹੁਣ 12 ਧਿਆਨ ਲੱਗਦੇ 2.5-2.5 ਮਿੰਟ ਦੇ। ਪਹਿਲਾ ਧਿਆਨ ਜਿੱਦਣ ਲੱਗਣਾ ਹੈ ਉਸ ਦਿਨ 2.5 ਮਿੰਟ ਲਈ ਬਹੁਤ ਡੀਪਲੀ ਚਲੇ ਜਾਓਗੇ। ਜਦੋਂ ਉਹਦੇ 'ਚੋਂ ਵਾਪਸ ਆਉਂਗੇ ਤਾਂ ਝਟਕਾ ਲੱਗਣਾ ਜ਼ਬਰਦਸਤ ਗਰਦਨ ਨੂੰ। ਉਸ ਦਿਨ ਡਰਨਾ ਨਹੀਂ, ਸਮਝ ਆਇਓ ਕਿ ਹੁਣ ਗੱਡੀ ਹਾਈਵੇ 'ਤੇ ਚੜ੍ਹ ਗਈ ਹੈ। ਉਦੋਂ ਕੋਸ਼ਿਸ਼ ਕਰਨਾ ਕਿ ਜਿੱਥੇ ਬੈਠੇ ਹੋ ਕੋਈ ਦੀਵਾਰ ਦੇ ਨਾਲ ਪਿੱਛੇ ਜਾਂ ਕੋਈ ਕੁਰਸੀ ਉੱਚੀ ਹੋਵੇ, ਉੱਥੇ ਪਿੱਲੋ ਆਪਦੇ ਮੋਢਿਆਂ 'ਤੇ ਰੱਖ ਲੈਣਾ, ਕੋਈ ਸਿਰਹਾਣਾ, ਤਾਂ ਕਿ ਦੁਬਾਰਾ ਇਹ ਜ਼ਿਆਦਾ ਜ਼ਿਆਦਾ ਝਟਕਾ ਹੁੰਦਾ, ਗਰਦਨ ਹਿੱਲ ਜਾਂਦੀ ਹੈ। ਤੋ ਇਸ ਕਰਕੇ ਗੁਰੂ ਪਿਆਰਿਓ ਉਦੋਂ ਕੋਸ਼ਿਸ਼ ਕਰਨੀ ਹੈ ਕਿ ਆਪਾਂ ਗਰਦਨ 'ਤੇ ਪਿੱਲੋ ਰੱਖ ਕੇ ਜਪੀ ਜਾਈਏ ਆਪਦਾ ਬੈਠੇ ਹਾਂ ਜਿੱਥੇ। ਇੱਦਾਂ ਕਰਦੇ ਕਰਦੇ ਫਿਰ ਦੋ ਧਿਆਨ ਇਕੱਠੇ ਲੱਗਣੇ ਨੇ, ਫਿਰ ਅਸੀਂ ਤਕਰੀਬਨ 5 ਮਿੰਟ ਲਈ ਗੈਪ ਹੋ ਜਾਵਾਂਗੇ, ਡੀਪਲੀ ਚਲੇ ਜਾਵਾਂਗੇ। ਹੋ ਸਕਦਾ ਅਗਲੇ ਦਿਨ 4 ਧਿਆਨ ਇਕੱਠੇ ਲੱਗਣ, 10 ਮਿੰਟ ਲਈ ਗੈਪ ਹੋ ਜਾਓਗੇ। ਇੱਥੇ ਤਕਰੀਬਨ ਜਗਿਆਸੂ ਜਿਹੜੇ ਨੇ ਗੁਰੂ ਪਿਆਰਿਆਂ ਤੋਂ ਗਲਤੀ ਹੋ ਜਾਂਦੀ ਹੈ, ਉਹਨਾਂ ਨੂੰ ਲੱਗਦਾ ਸਾਨੂੰ ਸ਼ਾਇਦ ਨੀਂਦ ਆ ਗਈ, ਉਹ ਉੱਠ ਜਾਂਦੇ ਆ ਗੁਰੂ ਪਿਆਰਿਓ ਇੱਥੋਂ। ਆਪਾਂ ਉੱਠਣਾ ਨਹੀਂ ਇੱਥੇ, ਬੇਸ਼ੱਕ ਨੀਂਦ ਹੋਵੇ ਪਰ ਉਹ ਨੀਂਦ ਹੁੰਦੀ ਨਹੀਂ, ਸਾਨੂੰ ਲੱਗਦਾ, ਸਾਨੂੰ ਪਤਾ ਨਹੀਂ ਹੁੰਦਾ, ਉਹ ਸਾਡੀ ਊਰਜਾ ਹੈ। ਸਾਨੂੰ ਹਲੇ ਊਰਜਾ ਸਾਡੀ ਸੰਭਲ ਨਹੀਂ ਰਹੀ, ਉਹ ਸਾਨੂੰ ਡੀਪਲੀ ਲੈ ਜਾਂਦੀ ਹੈ। ਸਾਡੀ ਸਫਾਈ ਵੀ ਹੋ ਰਹੀ ਹੈ, ਪ੍ਰੋਸੈਸ ਹੈ ਪਿਤਾ ਪਰਮੇਸ਼ਵਰ ਦਾ ਉਹ। ਪਰ ਸਾਨੂੰ ਲੱਗੂਗਾ ਕਿ ਸਾਨੂੰ ਨੀਂਦ ਆ ਗਈ, ਅਸੀਂ ਬਹੁਤ ਵਾਰੀ ਉੱਥੇ ਉੱਠ ਜਾਂਦੇ ਹਾਂ। ਜੇ ਅਸੀਂ ਉੱਥੋਂ ਉੱਠ ਜਾਂਗੇ ਤਾਂ ਫਿਰ ਸਾਡੀ ਦੁਬਾਰਾ ਜਿਹੜੀ ਅਵਸਥਾ ਹੈ ਉਹ ਪਤਾ ਨਹੀਂ ਕਦੋਂ ਬਣਨੀ ਹੈ। ਫਰਜ਼ ਕਰੋ 1% ਉਹ ਨੀਂਦ ਵੀ ਹੋਵੇ, ਮੰਨ ਲਓ ਨੀਂਦ ਹੈ, ਤਾਂ ਫਿਰ ਕੀ ਹੋ ਗਿਆ? ਕੋਈ ਬਹੁਤ ਵੱਡਾ ਕੋਈ ਨੁਕਸਾਨ ਥੋੜ੍ਹਾ ਹੋ ਗਿਆ, ਕੋਈ ਗੱਲ ਨਹੀਂ, ਨੀਂਦ ਆ ਗਿਆ ਤਾਂ ਸਾਡੀ ਝਪਕੀ ਲੱਗ ਗਈ ਸੀ ਭਾਈ, ਠੀਕ ਹੈ, ਪਰ ਉੱਠ ਕੇ ਜਾਣ ਦੀ ਜ਼ਰੂਰਤ ਨਹੀਂ। ਉੱਠਣਾ ਉਦੋਂ ਹੀ ਹੈ ਅਸੀਂ ਜਦੋਂ ਸਾਨੂੰ ਲੱਗੇ ਕਿ ਵੀ ਹਾਂਜੀ ਅੱਜ ਦਾ ਮੇਰਾ ਕੋਈ ਘੰਟਾ 2 ਘੰਟੇ ਮੇਰੇ ਲੱਗ ਗਏ ਨੇ, ਕੋਈ ਪ੍ਰਾਪਤੀ ਹੋਈ ਹੈ।
ਸੋ ਇਸ ਤਰ੍ਹਾਂ ਕਰਦੇ ਕਰਦੇ ਗੁਰੂ ਪਿਆਰਿਓ, ਇਹ 12 ਧਿਆਨ ਸਾਡੇ 2.5-2.5 ਮਿੰਟ ਦੇ ਲੱਗਣੇ ਆ। ਇਹਦਾ ਮਤਲਬ 30 ਮਿੰਟ ਦੇ 12 ਧਿਆਨ ਸਾਡੇ ਜਿਹੜੇ ਲੱਗਣੇ ਆ, ਉਹ ਇੱਕ ਦਿਨ ਅਸੀਂ 30 ਮਿੰਟ ਵਾਸਤੇ ਅੱਧੇ ਘੰਟੇ ਲਈ ਗੈਪ ਹੋ ਜਾਂਗੇ। ਇਹ ਹਫ਼ਤੇ 10 ਦਿਨ ਦਾ ਪ੍ਰੋਸੈਸ ਹੁੰਦਾ ਇਹ, ਜੇ ਸਾਡਾ ਗੈਪ ਨਾ ਪਵੇ ਬੈਠਣ ਲਈ। ਜੇ ਅਸੀਂ ਰੋਜ਼ ਹਾਜ਼ਰ ਹੋ ਰਹੇ ਹਾਂ ਚਰਨਾਂ 'ਚ ਪਿਤਾ ਪਰਮੇਸ਼ਵਰ ਦੇ, ਹਫ਼ਤੇ 10 ਦਿਨ ਦੇ ਵਿੱਚ ਧਿਆਨ ਦੀ ਜਿਹੜੀ ਇਹ ਪ੍ਰਕਿਰਿਆ ਹੈ ਖਤਮ ਹੋ ਜਾਣੀ ਹੈ। ਫਿਰ ਝਟਕੇ ਲੱਗਣੇ ਬੰਦ ਹੋ ਜਾਣੇ ਹਨ ਤੇ ਫਿਰ ਸਮਾਧੀ ਦੀ ਅਵਸਥਾ 'ਚ ਚਲੇ ਜਾਣਾ ਹੈ ਗੁਰੂ ਪਿਆਰਿਓ ਅਸੀਂ। ਉੱਥੇ ਕੀ ਹੋਏਗਾ? ਤੁਹਾਡਾ ਦੁਨੀਆਂਦਾਰੀ ਦਾ ਵੀ ਆਨੰਦ ਲੈ ਰਹੇ ਹੋ ਇੱਥੇ ਤੇ ਅੰਦਰ ਸਿਮਰਨ ਵੀ ਚੱਲ ਰਿਹਾ ਹੈ ਤੇ ਥੋੜ੍ਹੇ ਥੋੜ੍ਹੇ ਮੱਥੇ ਤੋਂ ਝਲਕਾਰੇ ਪੈ ਰਹੇ ਨੇ ਲਾਈਟਾਂ ਦੇ, ਕਦੇ ਬਲੂ ਲਾਈਟ, ਕਦੇ ਹਰੀ ਜਿਹੀ ਲਾਈਟ, ਕਦੇ ਬੈਂਗਣੀ ਲਾਈਟ, ਅਲੱਗ-ਅਲੱਗ ਲਾਈਟਾਂ ਮੱਥੇ ਦੇ ਵਿੱਚੋਂ ਤਾਰਾਂ ਜਿਹੀਆਂ ਨਜ਼ਰ ਆਉਣਗੀਆਂ, ਕੋਈ ਫੁੱਲ ਜਿਹਾ ਬਣਦਾ ਨਜ਼ਰ ਆਏਗਾ, ਅਲੱਗ-ਅਲੱਗ ਹੁੰਦਾ। ਜਿਵੇਂ ਆਪਾਂ ਨੈਸ਼ਨਲ ਜੀਓਗ੍ਰਾਫਿਕ 'ਤੇ ਕਦੇ ਆਪਾਂ ਪਲੈਨਟ ਵਗੈਰਾ ਦੇਖੀਏ ਨਾ ਜੀ, ਕਦੇ ਆ ਜਾਂਦਾ ਚੈਨਲ ਤੋਂ ਦੂਰਬੀਨ ਨਾਲ ਵੱਡੀ ਨਾਲ ਦੇਖਦੇ ਆ, ਉਹ ਇੱਦਾਂ ਦਾ ਹੀ ਸਾਰਾ ਹੁੰਦਾ ਜੀ ਮਸਲਾ। ਉਹ ਆਪਾਂ ਨੂੰ ਗੁਰੂ ਸਾਹਿਬ ਨੇ ਕਿਹਾ ਹੈ ਨਾ ਜੀ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਆਪਾਂ ਖੋਜ ਲਈ ਨਿਕਲੇ ਹੋਏ ਹਾਂ ਤੇ ਹੁਣ ਉਹ ਸਾਨੂੰ ਫਿਰ ਬ੍ਰਹਿਮੰਡ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਨਜ਼ਰ ਆਉਂਦੀਆਂ ਨੇ। ਉਹ ਹੌਲੀ ਹੌਲੀ ਗੁਰੂ ਸਾਹਿਬ ਨੇ ਸਾਨੂੰ ਦਿਖਾਉਣੀ, ਇੱਕਦਮ ਨਹੀਂ ਦਿਖਾ ਸਕਦੇ, ਸਾਡੇ ਤੋਂ ਝੱਲਿਆ ਨਹੀਂ ਜਾਣਾ। ਜਿਵੇਂ ਜਿਵੇਂ ਸਾਡੀ ਅਵਸਥਾ ਬਣਦੀ ਜਾਏਗੀ ਨਾਮ ਬਾਣੀ ਦੇ ਨਾਲ, ਸਿਮਰਨ ਦੇ ਨਾਲ, ਉਸ ਤਰ੍ਹਾਂ ਸਾਡੇ ਅੱਗੇ ਅੱਗੇ ਰਸਤੇ ਖੁੱਲ੍ਹਦੇ ਜਾਣਗੇ। ਇੱਕਦਮ ਨਹੀਂ ਖੁੱਲ੍ਹਣਗੇ, ਫਿਰ ਸਾਡੇ ਤੋਂ ਬਰਦਾਸ਼ਤ ਨਹੀਂ ਹੋਏਗਾ, ਝੱਲਿਆ ਨਹੀਂ ਜਾਏਗਾ। ਇਸੇ ਲਈ ਦਾਸ ਵਾਰ-ਵਾਰ ਕਹਿੰਦਾ ਹੈ ਕਿ ਕੋਈ ਵੀ ਤੁਸੀਂ ਪਾਠ ਪੂਜਾ ਕਰਨਾ ਹੈ, ਕੋਈ ਮੈਡੀਟੇਸ਼ਨ ਕਰਨੀ ਹੈ, ਉਹਦੇ 'ਚ ਹਰੀ ਨੂੰ ਅੱਗੇ ਰੱਖ ਕੇ ਚੱਲੋ, ਕਿਉਂਕਿ ਅਸੀਂ ਹਰੀ ਦੀ ਦੁਨੀਆ 'ਚ ਚੱਲੇ ਹਾਂ। ਜੇ ਉਸ ਪਿਤਾ ਪਰਮੇਸ਼ਵਰ ਦੀ ਉਂਗਲ ਛੱਡ ਦਿੱਤੀ, ਆਪ ਅੱਗੇ ਹੋ ਕੇ ਚੱਲਣ ਲੱਗ ਪਏ ਜਾਂ ਕਿਸੇ ਹੋਰ ਸ਼ਕਤੀ ਨੂੰ ਅੱਗੇ ਲਾ ਲਿਆ, ਤੇ ਉਹ ਫਿਰ ਸਾਡੇ ਲਈ ਮਸਲਾ ਖਰਾਬ ਹੋ ਜਾਏਗਾ। ਸਿਰਫ ਜੇ ਅਸੀਂ ਜਪਣਾ ਹੈ ਤੇ ਅਸੀਂ ਵਾਹਿਗੁਰੂ ਵਾਹਿਗੁਰੂ, ਹਰੇ ਰਾਮ ਹਰੇ ਰਾਮ, ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ, ਹਰੇ ਓਮ ਹਰੀ ਓਮ, ਅੱਲਾਹੂ।